ਸੋ ਅੱਜ ਮੌਜੂਦ ਹੈ ਜੀ ਮੋਹਾਲੀ ਜ਼ਿਲ੍ਹੇ ਦੇ ਪਿੰਡ ਰਸੂਲਪੁਰ ਅਤੇ ਢੋਡੇ ਮਾਜਰਾ, ਦੋਨਾਂ ਪੰਚਾਇਤਾਂ ਦੇ ਵੱਲੋਂ ਅੱਜ ਇਕੱਠੇ ਹੋ ਕੇ ਜਿਹੜਾ ਤੀਆਂ ਦਾ ਪ੍ਰੋਗਰਾਮ ਉਲੀਕਿਆ ਗਿਆ ਏ।
ਤੂੰ ਆ ਗਿਆ ਗੱਡੀ ਜੋੜ ਕੇ, ਸੌਣ ਦਾ ਮਹੀਨਾ ਵੇ, ਤੂੰ ਆ ਗਿਆ ਗੱਡੀ ਜੋੜ ਕੇ। ਮੈਂ ਨੀ ਸਾਰੇ ਸੋਰੇ ਵੇ, ਗੱਡੀ ਨੂੰ ਖਾਲੀ ਮੋੜ ਵੇ।
ਮਿਲੀ ਵੇ ਘੋੜੀ ਹਰੇ ਹਰੇ ਬਾਗਾਂ ਨੂੰ ਜਾਵੇ ਵੀਰਾ।
ਫੈਮਿਲੀ ਸਾਰੀ ਇਕੱਠੇ ਹੋ ਕੇ ਮੈਂ ਸਾਰੀ ਤਿਆਰੀ ਕਰੀ ਜੀ, ਚਰਖਾ ਰੰਗਿਆ ਤੇ ਇਹਨੂੰ ਸਿਤਾਰੇ ਲਾਏ, ਪੀੜ੍ਹੀ ਜਾਗੋ ਆ ਚੱਕੀ ਚੱਕ ਆਏ ਜੀ। ਹਾਂਜੀ, ਮਧਾਣੀ ਬਣਾਈ ਇਹ।
ਪ੍ਰੋਗਰਾਮ ਬਹੁਤ ਵਧੀਆ ਹੋਇਆ, ਜਿਵੇਂ ਚਾਰ ਦਿਨ ਪਹਿਲਾਂ ਡਿਸਾਈਡ ਹੋਇਆ ਸੀਗਾ। ਲੱਗਦਾ ਨਹੀਂ ਸੀਗਾ ਵੀ ਇੰਨਾ ਵਧੀਆ ਹੋ ਜਾਏਗਾ, ਪਰ ਉਸ ਹਿਸਾਬ ਨਾਲ ਬਹੁਤ ਜ਼ਿਆਦਾ ਵਧੀਆ ਹੋ ਗਿਆ।
ਬੀਬੀ, ਵਧੀਆ ਲੱਗ ਰਿਹਾ ਪ੍ਰੋਗਰਾਮ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਅੱਛਾ, ਆਪਣੀ ਜ਼ਿੰਦਗੀ ਵਿੱਚ ਚਰਖਾ ਕੱਤਿਆ ਕਦੇ?
ਹਾਂਜੀ ਹਾਂਜੀ।
ਕਿੱਦਾਂ ਕੱਤਦੇ ਹੁੰਦੇ ਨੇ?
ਬਹੁਤ ਸੋਹਣਾ।
ਅੱਛਾ, ਕਿਹੜੇ ਪਾਸੇ ਪਾਉ?
ਫਸਟ ਟਾਈਮ ਹੀ ਸਾਡੇ ਮਤਲਬ ਐਵੇਂ ਹੋਇਆ ਹੈਗਾ ਇਹ ਇੱਥੇ, ਬਟ ਹੁਣ ਨੈਕਸਟ ਟਾਈਮ ਦੇਖਾਂਗੇ ਕਿ ਬਹੁਤ ਵਧੀਆ ਕਰੂੰਗੇ। ਬਹੁਤ ਵਧੀਆ ਡਿਸੀਜਨ ਲਿਆ ਇਹਨਾਂ ਨੇ ਇਸ ਵਾਰ। ਹਾਂਜੀ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਮਤਲਬ।
ਮੈਂ ਚੀਰ ਆਈ ਖੁੰਬਾਂ, ਸੱਸੇ ਪੇਕੇ ਸੁਣਦੀ ਸਾਂ ਮੈਂ ਤੇਰੀਆਂ ਕਰਤੂਤਾਂ, ਪੇਕੇ ਸੁਣਦੀ ਸਾਂ ਸੱਸੇ ਤੇਰੀਆਂ ਕਰਤੂਤਾਂ।
ਦੇ ਵਿੱਚ ਦਿਮਾਗ ਦੇ ਵਿੱਚ ਕੀ ਆਇਆ ਵੀ ਇਦਾਂ ਦਾ ਪ੍ਰੋਗਰਾਮ ਹੋਣਾ ਚਾਹੀਦਾ? ਕਿ ਆ ਕਿਸੇ ਨੇ ਸਲਾਹ ਦਿੱਤੀ ਹੈ?
ਹਾਂਜੀ, ਅਸੀਂ ਪਿੰਡ ਦੀਆਂ ਤੀਵੀਆਂ ਨੇ ਬੈਠ ਕੇ ਸਲਾਹ ਕਰੀ ਆ, ਸਾਡੀਆਂ ਚਾਚੀਆਂ ਤਾਈਆਂ ਜੀ ਸਾਰੀਆਂ ਲੱਗਦੀਆਂ ਜੀ, ਉਹਨਾਂ ਨੇ ਸਾਨੂੰ ਸਲਾਹ ਦਈ ਹੈ ਵੀ ਆਪਾਂ ਵੀ ਪਿੰਡ ਵਿੱਚ ਪ੍ਰੋਗਰਾਮ ਕਰਨਾ ਚਾਹੀਦਾ ਇਸ ਸਾਲ।
ਸੋ ਅੱਜ ਮੌਜੂਦ ਹੈ ਜੀ ਮੋਹਾਲੀ ਜ਼ਿਲ੍ਹੇ ਦੇ ਪਿੰਡ ਰਸੂਲਪੁਰ ਅਤੇ ਢੋਡੇ ਮਾਜਰਾ, ਦੋਨਾਂ ਪੰਚਾਇਤਾਂ ਦੇ ਵੱਲੋਂ ਅੱਜ ਇਕੱਠੇ ਹੋ ਕੇ ਜਿਹੜਾ ਤੀਆਂ ਦਾ ਪ੍ਰੋਗਰਾਮ ਉਲੀਕਿਆ ਗਿਆ ਏ। ਸਰਪੰਚ ਮੱਖਣ ਸਿੰਘ ਅਤੇ ਸਰਪੰਚ ਰਜਿੰਦਰ ਕੌਰ ਦੇ ਵੱਲੋਂ ਜਿਹੜਾ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਤੀਆਂ ਦਾ ਪ੍ਰੋਗਰਾਮ, ਜੋ ਕਿ ਚਾਰ ਪੰਜਾਬੀ ਕਲਚਰ ਜਿਹੜਾ ਅੱਜ ਤੁਹਾਨੂੰ ਦਿਖਾਇਆ ਜਾ ਰਿਹਾ ਹੈ। ਸੋ ਦੇਖੋ, ਸਾਰੇ ਪੰਜਾਬੀ ਪਹਿਰਾਵੇ ਦੇ ਵਿੱਚ ਅੱਜ ਇੱਥੇ ਕੁੜੀਆਂ ਜਿਹੜੀਆਂ ਤਿਆਰ ਹੋ ਕੇ ਆਈਆਂ ਨੇ। ਸੋ ਪੰਜਾਬੀ ਕਲਚਰ ਦੇ ਵਿੱਚ ਬੋਲੀਆਂ ਵੀ ਪਾ ਰਹੀਆਂ ਨੇ, ਪੰਜਾਬੀ ਬੋਲੀਆਂ ਪਾ ਰਹੀਆਂ ਨੇ। ਸੋ ਪੰਜਾਬ ਦਾ ਜਿਹੜਾ ਪੁਰਾਣਾ ਕਲਚਰ ਇੱਥੇ ਦਰਸਾਉਣਾ ਅ, ਦੀ ਕੋਸ਼ਿਸ਼ ਕੀਤੀ ਦਰਸਾਉਣ ਦੀ। ਤੇ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਪੱਖੀਆਂ, ਚਰਖੇ, ਮਧਾਣੀਆਂ, ਤੇ ਪੀੜ੍ਹੀਆਂ ਇੱਥੇ ਪਈਆਂ। ਇਹ ਪੁਰਾਣਾ ਜਿਹੜਾ ਪੁਰਾਣੇ ਸਮੇਂ ਦੇ ਵਿੱਚ ਇਹ ਚੀਜ਼ਾਂ ਯੂਜ਼ ਹੋਏ ਕਰਦੀ, ਅੱਜ ਨਵਾਂ ਨਵੀਂ ਟੈਕਨੋਲੋਜੀ ਆ ਗਈ ਹੈ, ਪਰ ਜਿਹੜੀ ਕਿਸੇ ਸਮੇਂ ਇਹ ਚੀਜ਼ਾਂ ਹਰ ਘਰ ਦੇ ਵਿੱਚ ਹੁੰਦੀਆਂ ਸੀ, ਪਰ ਹੁਣ ਹੌਲੀ ਹੌਲੀ ਇਹ ਲੁਪਤ ਹੁੰਦੀਆਂ ਜਾ ਰਹੀ ਹੈ। ਇਹ ਉਸੀ ਨੂੰ ਯਾਦਗਾਰ ਰੱਖਣ ਵਾਸਤੇ ਇੱਦਾਂ ਦੇ ਜਿਹੜੇ ਪ੍ਰੋਗਰਾਮ ਹੁੰਦੇ, ਤਾਂ ਕਿ ਸਾਡੇ ਆਉਣ ਵਾਲੇ ਪਨੀਰੀ ਹੈ, ਆਉਣ ਵਾਲੇ ਬੱਚੇ ਹੈ, ਉਹਨਾਂ ਨੂੰ ਇਹਦਾ ਪਤਾ ਲੱਗਦਾ ਰਹੇ ਕਿ ਸਾਡਾ ਕਲਚਰ ਕੀ ਸੀ, ਸਾਡਾ ਵਿਰਸਾ ਕੀ ਸੀ। ਸੋ ਦੇਖੋ, ਸੋ ਗੱਲਬਾਤ ਕਰਦੇ ਹਾਂ। ਸੋ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਜੀ ਪਿੰਡ ਰਸੂਲਪੁਰ ਢੋਡੇ ਮਾਜਰਾ। ਸੋ ਸੋ ਕਿੱਦਾਂ ਦਾ ਲੱਗ ਰਿਹਾ ਹੈ ਜੀ? ਪਹਿਲੀ ਵਾਰੀ ਮਨਾ ਰਹੇ, ਕਿਸ ਤਰ੍ਹਾਂ ਮਨਾ ਰਹੇ ਹੈ?
ਹਾਂਜੀ ਹਾਂਜੀ, ਪਹਿਲੀ ਵਾਰੀ ਮਨਾ ਰਹੇ ਹਾਂ ਜੀ। ਬਹੁਤ ਵਧੀਆ ਲੱਗਿਆ ਜੀ ਦੋਨਾਂ ਪਿੰਡਾਂ ਦਾ ਇਕੱਠ, ਬੀਬੀਆਂ, ਭੈਣਾਂ, ਬੇਟੀਆਂ ਸਾਰੇ ਆਏ ਨੇ ਜੀ। ਬਹੁਤ ਬਹੁਤ ਵਧੀਆ ਲੱਗਿਆ ਜੀ।
ਅੱਛਾ, ਇਸ ਇਸ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਹੈ ਹਰ ਇੱਕ ਨੂੰ ਪਰਿਵਾਰ ਦੇ ਨਾਲ ਜੋੜਦਾ ਏ, ਮਿਲ ਵਰਤਨ ਜਿਹੜਾ ਵੱਧਦਾ ਏ।
ਹਾਂਜੀ, ਹਾਂਜੀ।
ਤਾਂ ਪੁਰਾਣੇ ਸਮਿਆਂ ਦੇ ਵਿੱਚ ਵੀ ਇਦਾਂ ਹੀ ਲੋਕ ਤੀਆਂ ਮਨਾਉਂਦੇ ਹੁੰਦੇ ਸੀ, ਹੌਲੀ ਹੌਲੀ ਲੁਪਤ ਹੋ ਗਿਆ। ਕਿੱਥੇ ਕੀ ਕਾਰਨ ਮੰਨਦੇ ਆ?
ਹਾਂਜੀ, ਨਹੀਂ ਜੀ, ਦੁਬਾਰਾ ਤੋਂ ਸ਼ੁਰੂ ਹੋ ਗਿਆ ਜੀ, ਬਹੁਤ ਵਧੀਆ ਲੱਗ ਰਿਹਾ ਜੀ।
ਹੂੰ
ਹਰ ਇੱਕ ਸਾਲ ਇਸ ਤੋਂ ਵੀ ਵੱਧ ਕੇ ਮਨਾਵਾਂਗੇ ਜੀ, ਨਾਲ ਸਹਿਯੋਗ ਦੇ ਕੇ ਕਰਵਾਵਾਂਗੇ ਜੀ।
ਹੂੰ ਹੂੰ ਅੱਛਾ, ਅੱਜ ਅੱਜ ਕਿਹੜੇ ਕਿਹੜੇ ਪਿੰਡ ਦੇ ਵਿੱਚ ਜਿਹੜੇ ਕਿ ਇਹ ਇਕੱਠੇ ਹੋ ਕੇ ਮਨਾ ਰਹੇ, ਉਹ ਵੀ ਦੱਸ ਦਿਓ ਤੁਸੀਂ, ਕਿਹੜਾ ਪਿੰਡ ਹੈ ਇਹ?
ਹਾਂਜੀ ਹਾਂਜੀ। ਠੀਕ। ਇਹ ਪਿੰਡ ਢੋਡੇ ਮਾਜਰਾ ਜੀ, ਢੋਡੇ ਮਾਜਰੇ ਫੰਕਸ਼ਨ ਰੱਖਿਆ ਗਿਆ ਜੀ।
ਪਿੰਡ ਢੋਡੇ
ਰਸੂਲਪੁਰ ਢੋਡੇ ਮਾਜਰਾ ਇਕੱਠਾ ਹੋ ਕੇ ਹੀ ਮਨਾ ਰਿਹਾ ਜੀ।
ਹੂੰ ਅੱਛਾ, ਕਿੰਨੇ ਦਿਨ ਪਹਿਲਾਂ ਤਿਆਰੀ ਹੋਈ ਹੈ ਕਿ ਐਟ ਏ ਟਾਈਮ ਸ਼ੁਰੂ ਕਰਿਆ?
ਇਹ ਹੋਈ ਹੈ ਜੀ, ਚਾਰ ਕੁ ਦਿਨ ਪਹਿਲਾਂ ਹੀ ਤਿਆਰੀ ਹੋਈ ਹੈ ਜੀ।
ਅੱਛਾ,
ਥੋੜਾ, ਹਾਂਜੀ ਹਾਂ, ਫਿੱਕਾ ਰਹਿਣੇ ਕਰਕੇ ਥੋੜਾ ਜਿਹਾ ਹੋਇਆ ਜੀ। ਅਗਲੀ ਵਾਰ ਇਸ ਤੋਂ ਵੀ ਵਧੀਆ ਕਰਾਂਗੇ ਜੀ।
ਠੀਕ ਹੈ।
ਹਾਂਜੀ
ਅੱਛਾ, ਬੋਲੀਆਂ ਬੋਲੀਆਂ ਆਉਂਦੀਆਂ ਜੀ ਇੱਥੇ ਕੁੜੀਆਂ ਨੂੰ?
ਹਾਂਜੀ, ਆਉਂਦੀਆਂ ਨੇ ਜੀ। ਜਿਹੜੇ ਅੱਜ ਕੱਲ੍ਹ ਦੀਆਂ ਨੇ ਉਹ ਅੱਜ ਕੱਲ੍ਹ ਦੀਆਂ ਜਾਣਦੇ ਨੇ, ਜਿਹੜੇ ਜਿੱਦਾਂ ਸਮੇਂ ਦੇ ਨਾਲ ਜੀ ਉੱਦਾਂ ਜਾਣਦੇ।
ਅੱਛਾ, ਸ਼ੁਰੂ ਤੁਹਾਨੂੰ ਆਉਂਦੀ ਹੈ ਜੀ?
ਹਾਂ ਗਾ ਤੇ ਬੋਲ ਸਰੀਕਾਂ ਦੇ ਮੈਂ ਨਹੀਂ ਗਾ
ਹਾਂਜੀ, ਆਉਂਦੇ ਦੋ ਚਾਰ।
ਸ਼ੁਰੂ ਕਰੋ ਤੁਸੀਂ, ਨਾਲ ਸਾਥ ਦਿਓ,
ਮੈਂ ਬੋਲਾਂ।
ਸਾਥ ਦੇ
ਖੜ ਜਾ, ਚੱਲ ਕਹਿ।
ਤੀਆਂ ਆਈਆਂ ਕਿਆ ਕੁਛ ਲਿਆਈਆਂ, ਤੀਆਂ
ਆਈਆਂ ਮੈਂ ਲਿਆਈਆਂ ਤੀਆਂ ਆਈਆਂ ਕਿਆ ਕੁਛ ਲਿਆਈਆਂ ਲਿਆਈਆਂ ਮਹਿੰਦੀ ਬੋਲ ਸਰੀਕਾਂ ਦੇ, ਮੈਂ ਨਾ ਬਾਬਲਾ ਸੈਂਦੀ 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 ਬੋਲ ਸਰੀਕਾਂ ਦੇ।
ਹੱਥਾਂ ਨੂੰ ਲਿਆਈਆਂ।
ਪਾਦੋਂ ਚੰਦਰੀ ਵਿਛੋੜੇ ਪਾਵੇ, ਸੋਣ ਵੀਰ ਇਕੱਠੀਆਂ ਕਰੇ। ਪਾਦੋਂ ਚੰਦਰੀ ਵਿਛੋੜੇ ਪਾਵੇ, ਸੋਣ ਵੀਰ ਇਕੱਠੀਆਂ ਕਰੇ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮਨਦੀਪ ਕੌਰ ਜੀ।
ਥੋੜਾ ਕੋਲ। ਕੀ ਨਾਮ ਹੈ ਜੀ?
ਮਨਦੀਪ ਕੌਰ।
ਅੱਛਾ, ਅੱਜ ਦਾ ਜਿਹੜਾ ਪ੍ਰੋਗਰਾਮ ਤੁਹਾਡੇ ਵੱਲੋਂ ਲਿਖਿਆ ਗਿਆ ਹੈ, ਤੇ ਕਿੱਦਾਂ ਮਨ ਦੇ ਵਿੱਚ ਵਿਚਾਰ ਆਇਆ ਵੀ ਇੱਦਾਂ ਦਾ ਪ੍ਰੋਗਰਾਮ ਹੋਣਾ ਚਾਹੀਦਾ ਪਿੰਡ ਵਿੱਚ?
ਹਾਂਜੀ। ਮੈਂ ਕਿਹਾ ਜੀ ਹੁਣ ਸਾਡੀਆਂ ਬਹੂਆਂ ਨੂੰ ਅਸੀਂ ਦੱਸੀਏ, ਬੱਚੇ ਮੇਰੇ ਪੋਤੀਆਂ ਏ ਦੋ ਤੇ ਹੋਰ ਫੈਮਿਲੀ ਸਾਰੀ ਇਕੱਠੇ ਹੋ ਕੇ ਮੈਂ ਸਾਰੀ ਤਿਆਰੀ ਕਰੀ ਜੀ।
ਹੂੰ ਹੂੰ
ਚਰਖਾ ਰੰਗਿਆ ਤੇ ਇਹਨੂੰ ਸਿਤਾਰੇ ਲਾਏ, ਪੀੜ੍ਹੀ ਜਾਗੋ ਆ ਚੱਕੀ ਚੱਕ ਆਏ ਜੀ।
ਹੂੰ ਸਾਰੀ ਤਿਆਰੀ ਕਰੀ ਹੈ।
ਹਾਂਜੀ, ਮਧਾਣੀ ਬਣਾਈ। ਇਹ ਪੱਖੀਆਂ ਮੇਰਾ ਬੇਟਾ ਸਰਪੰਚ ਸਾਹਿਬ ਹੈ ਮਲਕੀਤ ਸਿੰਘ, ਉਹਨਾਂ ਨੇ ਤਿਆਰੀ ਕਰੀ ਜੀ।
ਹੂੰ ਹੂੰ ਹੂੰ
ਕਹਿੰਦਾ ਮੰਮੀ ਨੇ ਤੁਸੀਂ, ਉਹਨਾਂ ਨੇ ਦੱਸਿਆ ਜੀ ਮੈਨੂੰ, ਕਹਿੰਦੇ ਮੰਮਾ ਤੁਸੀਂ ਆਹ ਕਰਾਓ।
ਹੂੰ
ਮੈਂ ਕਿਹਾ ਮੈਂ ਪੁੱਛ ਲੈਂਦੀ ਹਾਂ ਜੀ। ਅਸੀਂ ਇੱਥੇ ਨਾ ਯੋਗਾ ਕਲਾਸ ਲਾਉਂਦੇ ਆ ਜੀ, ਉਹ ਯੋਗਾ ਕਲਾਸ 'ਚ ਮੈਂ ਇਹਨਾਂ ਨੂੰ ਆਪਣੀ ਸ- ਭੈਣਾਂ ਨੂੰ ਦੱਸਿਆ ਸਾਰੀਆਂ ਨੂੰ, ਉਹ ਕਹਿੰਦੀਆਂ ਦੀਦੀ ਠੀਕ ਹੈ ਜੋ ਤੁਸੀਂ ਕਰ ਰਹੇ ਹੈ ਤੇ ਸਾਨੂੰ ਵਧੀਆ ਲੱਗਦਾ, ਤੁਸੀਂ ਕਰਾਓ ਜੀ।
ਠੀਕ ਹੈ ਜੀ।
ਹਾਂਜੀ।
ਅੱਛਾ, ਜਿਸ ਤਰ੍ਹਾਂ ਅੱਜ ਸਾਰੇ ਕੁੜੀਆਂ, ਸਾਰੇ ਬਜ਼ੁਰਗ ਇੱਥੇ ਇਕੱਠੇ ਹੋਏ ਆ, ਤਾਂ ਸਾਰਾ ਪਿੰਡ ਵੀ ਇਕੱਠਾ ਹੋਇਆ, ਕਿਉਂਕਿ ਇਹ ਸਬੱਬ ਨਾਲ ਇੱਦਾਂ ਦੇ ਜਿਹੜੇ ਪ੍ਰੋਗਰਾਮ ਹੁੰਦੇ ਆ, ਤਾਂ ਕੋਈ ਮੈਸੇਜ ਦੇਣਾ ਚਾਹੁੰਦੇ ਆ ਇਸ ਪ੍ਰੋਗਰਾਮ ਨੂੰ ਲੈ ਕੇ?
ਹਾਂਜੀ। ਹਾਂਜੀ ਹਾਂਜੀ। ਹਾਂਜੀ, ਮੈਸੇਜ ਦੇਣ ਸਾ- ਚਾਹੁੰਦੇ ਜੀ, ਸਾਰੀਆਂ ਬੀਬੀਆਂ ਇਕੱਠੀਆਂ ਹੋ ਕੇ ਸਾਰੇ ਪਿੰਡਾਂ ਦੀਆਂ ਭੈਣਾਂ ਆਇਆ ਕਰੋ ਜੀ, ਆਪਣੇ ਬੱਚਿਆਂ ਨੂੰ ਦੱਸੋ, ਆਪਣੇ ਬੇਟੀਆਂ ਨੂੰ ਪਤਾ ਲੱਗਿਆ ਜੀ ਇਹਨਾਂ ਨੂੰ ਬੱਚਿਆਂ ਨੂੰ ਪੁਰਾਣੇ ਪ੍ਰੋਗਰਾਮਾਂ ਦਾ ਕਿਵੇਂ ਹੁੰਦਾ ਜੀ।
ਰਲ ਰਲ ਮਿਲ ਕੇ ਰਹੋ।
ਹਾਂਜੀ, ਰਲ ਮਿਲ ਕੇ ਰਹੋ ਜੀ। ਹਾਂਜੀ।
ਅੱਛਾ, ਕੋਈ ਪੁਰਾਣੇ ਵਿਰਸੇ ਦੀ ਕੋਈ ਗੱਲਬਾਤ ਯਾਦ ਹੈ, ਕੋਈ ਬੋਲੀ ਯਾਦ, ਕੁਛ ਇੱਦਾਂ ਦਾ ਯਾਦ ਹੈ ਆਪਣੇ ਸਮੇਂ ਦੇ ਵਿੱਚ ਵੀ ਕੀ ਕਰਦੇ ਹੁੰਦੇ ਸੀ ਉਸ ਸਮੇਂ?
ਬੋਲੀਆਂ ਤਾਂ ਬਥੇਰੀਆਂ ਆਤੀਆਂ, ਹੁਣ ਤਾਂ ਭੁੱਲ ਗਏ, ਬਥੇਰਾ ਗਿੱਧਾ ਪਾਇਆ ਕਰਦੇ ਤੇ। ਹਾਂਜੀ, ਬਹੁਤ ਗਿੱਧਾ ਪਾਉਂਦੇ ਹੁੰਦੇ ਸੀ ਅਸੀਂ।
ਇਹ ਪੁਰਾਣੇ ਸਮੇਂ ਦੇ ਵਿੱਚ ਇੱਦਾਂ ਦੇ ਹੁੰਦੇ ਸੀ ਪ੍ਰੋਗਰਾਮ?
ਐਵੇਂ ਜਿੱਦਾਂ ਐ ਨਹੀਂ, ਗਿੱਧਾ ਤਾਂ ਪਾਉਂਦੇ ਤੇ ਜੀ।
ਚਾਲੀ ਪੰਤਾਲੀ
ਹਾਂਜੀ ਹਾਂ, ਸਾਰਾ ਕੁਝ ਸਜਾਉਂਦੇ ਤੇ ਗਿੱਧਾ ਗੁੱਧਾ ਪਾਉਂਦੀਆਂ ਹੁੰਦੀਆਂ ਤੀਆਂ। ਉਦੋਂ ਤਾਂ ਝੱਕਰਿਆਂ ਦਾ ਵੀ ਗਿੱਧਾ ਹੁੰਦਾ ਤਾ, ਕਰੂਆਂ ਦਾ ਵੀ, ਗੜਬੜਿਆਂ ਨੂੰ ਵੀ ਜੀ। ਸਾਰੇ ਕਿਸੇ ਦਾ ਸੰਧਾਰਾ ਆਉਣਾ, ਇਕੱਠੀਆਂ ਹੋ ਜਾਣਾ ਸਾਰੀਆਂ ਮੈਡਮਾਂ ਨੇ, ਜਿੱਦਾਂ ਕੱਪੜੇ।
ਅੱਛਾ, ਮਿਸ ਕਰਦੇ ਆ ਜਿਹੜੇ ਮੰਨ ਲਓ ਵੀ ਤੁਹਾਡੇ ਟਾਈਮ ਇੱਦਾਂ ਦੇ ਪ੍ਰੋਗਰਾਮ ਹੁੰਦੇ, ਉਹ ਚੀਜ਼ ਨੂੰ ਮਿਸ ਕਰਦੇ ਆ?
ਹਾਂਜੀ ਹਾਂ, ਬਹੁਤ ਜ਼ਿਆਦਾ। ਤਾਂ ਹੀ ਤਾਂ ਅਸੀਂ ਇਹ ਤੋਰਿਆ ਜੀ, ਮੈਂ ਹੀ ਕਰਿਆ ਸਾਰੀ ਤਿਆਰੀ ਇਹ। ਫਿਰ ਮੈਂ ਭੈਣ ਜੀ ਨੂੰ ਇਹਨਾਂ ਨੂੰ ਸਰਪੰਚ ਸਾਹਿਬ ਪੁਰਾਣੇ ਇਹਨਾਂ ਨੂੰ ਸੁਨੇਹਾ ਦਿੱਤਾ, ਇਹਨਾਂ ਨੇ ਉੱਧਰ ਆਪਣੇ ਪਿੰਡ ਵਾਲਿਆਂ ਨੂੰ ਕਿਹਾ ਜੀ, ਤੇ ਇੱਧਰ ਮੈਂ ਆਪਣੀਆਂ ਇਹ ਬਹੂਆਂ ਸਾਰੀਆਂ ਨੂੰਹਾਂ ਤੇ ਤਿਆਰ ਕਰਾਈਆਂ ਜੀ।
ਠੀਕ ਹੈ ਜੀ।
ਹਾਂਜੀ।
ਸਾਡੇ ਨਾਲ ਸਰਪੰਚ ਰਜਿੰਦਰ ਕੌਰ ਢੋਡੇ ਮਾਜਰੇ ਪਿੰਡ ਦੇ ਜਿਹੜੇ ਸਰਪੰਚ ਆ, ਉਹ ਸਾਡੇ ਨਾਲ ਹੈ। ਸਰਪੰਚ ਸਾਹਿਬ, ਅੱਜ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ, ਤੀਆਂ ਦਾ ਪ੍ਰੋਗਰਾਮ ਉਲੀਕਿਆ ਗਿਆ ਹੈ, ਤੇ ਕਿੰਨੀ ਕੁ ਮੁਸ਼ੱਕਤ ਕਰਨੀ ਪਈ ਹੈ, ਕਿੰਨੀ ਕੁ ਮਿਹਨਤ ਕਰਨੀ ਪਈ ਹੈ?
ਬਹੁਤ ਮਿਹਨਤ ਕਰਨੀ ਪਈ ਹੈ ਜੀ ਸਾਨੂੰ।
ਹੂੰ
ਇਹਦੇ ਵਿੱਚ ਸਾਢੇ ਤਿੰਨ ਵਿੱਚ ਦਿਨ ਵਿੱਚ ਅਸੀਂ ਪ੍ਰੋਗਰਾਮ ਕਰਿਆ ਜੀ।
ਹੂੰ
ਸਾਨੂੰ ਪਤਾ ਵੀ ਨਹੀਂ ਸੀਗਾ ਵੀ ਅੱਜ ਅਸੀਂ ਇਹ ਪ੍ਰੋਗਰਾਮ ਕਰਨਾ ਏ, ਪਰ ਬਸ ਕਰਦੇ ਕਰਦੇ ਵੀ ਡਿਸਾਈਡ ਕਰਦੇ ਕਰਦੇ ਸਾਡਾ ਇਸ ਮੁਕਾਮ ਤੇ ਪਹੁੰਚ ਗਏ ਵੀ ਅਸੀਂ ਕਰਨਾ ਸ਼ੁਰੂ ਕਰ ਦਿੱਤਾ ਜੀ।
ਹੂੰ ਅੱਛਾ, ਅੱਜ ਅੱਜ ਪ੍ਰੋਗਰਾਮ ਤੁਸੀਂ ਕਰ ਲਿਆ, ਅੱਗੇ ਨੂੰ ਇਸੇ ਤਰ੍ਹਾਂ ਚੱਲਦਾ ਕਿ ਅੱਜ ਕ ਵਾਸਤੇ ਹੀ ਇਹ?
ਨਹੀਂ ਜੀ, ਅੱਗੇ ਨੂੰ ਵੀ ਅਸੀਂ ਇਹਦੇ ਨਾਲੋਂ ਵੀ ਜ਼ਿਆਦਾ ਕਰੂੰਗੇ ਜੀ।
ਹੂੰ
ਇਸ ਵਾਰ ਅਸੀਂ ਪਹਿਲੀ ਵਾਰ ਕਰਿਆ, ਸਾਨੂੰ ਕੁਝ ਪਤਾ ਨਹੀਂ ਸੀਗਾ।
ਹੂੰ
ਕਰਦੇ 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 ਵੀ ਥੋੜਾ ਬਹੁਤਾ ਵੀ ਕਰ ਲਿਆ ਸੀ ਜੀ।
ਅੱਛਾ, ਕੀ ਮਨ ਮਨ ਦੇ ਵਿੱਚ, ਦਿਮਾਗ ਦੇ ਵਿੱਚ ਕੀ ਆਇਆ ਵੀ ਇਦਾਂ ਦਾ ਪ੍ਰੋਗਰਾਮ ਹੋਣਾ ਚਾਹੀਦਾ? ਕਿ ਆ ਕਿਸੇ ਨੇ ਸਲਾਹ ਦਈ ਹੈ?
ਹਾਂਜੀ, ਅਸੀਂ ਪਿੰਡ ਦੀਆਂ ਤੀਵੀਆਂ ਨੇ ਬੈਠ ਕੇ ਸਲਾਹ ਕਰੀ ਆ, ਸਾਡੀਆਂ ਚਾਚੀਆਂ ਤਾਈਆਂ ਜੀ ਸਾਰੀਆਂ ਲੱਗਦੀਆਂ ਜੀ।
ਹੂੰ ਹੂੰ
ਉਹਨਾਂ ਨੇ ਸਾਨੂੰ ਸਲਾਹ ਦਈ ਹੈ ਵੀ ਆਪਾਂ ਵੀ ਪਿੰਡ ਵਿੱਚ ਪ੍ਰੋਗਰਾਮ ਕਰਨਾ ਚਾਹੀਦਾ ਇਸ ਸਾਲ, ਵੀ ਕੋਈ ਕੁਛ ਨਵਾਂ ਹੋ ਸਕੇ ਜੀ ਸਾਡੇ ਪਿੰਡ ਵਿੱਚ ਆਈ ਬਾਰੇ ਵੀ ਜੋ ਕੁਛ।
ਹੂੰ ਅੱਜ ਲੱਗਦਾ ਹੈ ਵੀ ਕੁਝ ਨਵਾਂ ਹੋਇਆ, ਕੁਝ ਵਧੀਆ ਲੱਗਿਆ ਹੈ? ਕੀ ਨਵਾਂ ਵੇਖਣ ਨੂੰ ਮਿਲਿਆ?
ਹਾਂਜੀ ਹਾਂਜੀ। ਸੱਭਿਆਚਾਰ ਪ੍ਰੋਗਰਾਮ ਵਧੀਆ ਦੇਖਣੇ ਨੂੰ ਮਿਲਿਆ ਜੀ ਸਾਨੂੰ ਅੱਜ ਤੇ ਹਾਂਜੀ।
ਇੱਕ ਤਾਂ ਜੀ ਸਾਰੇ ਪਹਿਲੀ ਵਾਰ ਇਕੱਠੇ ਹੋਏ ਆ ਜੀ।
ਪਹਿਲੀ ਵਾਰ।
ਪਹਿਲੇ ਦੋ ਹੀ ਪਿੰਡੇ, ਹੁਣ ਪਿੰਡ ਜਿਸ ਤਰ੍ਹਾਂ ਹੁੰਦੇ ਆ, ਇਹ ਫਸਟ ਟਾਈਮ ਇੰਨਾ ਵਧੀਆ ਇਕੱਠਾ ਹੋਇਆ। ਗੁਰਦੁਆਰਾ ਸਾਹਿਬ ਵਿੱਚ ਆਪਾਂ ਇਕੱਠੇ ਹੁੰਦੇ ਹੀ ਆ ਧਾਰਮਿਕ ਪ੍ਰੋਗਰਾਮ ਵਿੱਚ, ਪਰ ਇਸ ਤਰ੍ਹਾਂ ਸੱਭਿਆਚਾਰ ਜਿਹੜਾ ਪ੍ਰੋਗਰਾਮ ਹੈ ਰਲ ਮਿਲ ਕੇ ਕੀਤਾ ਤੇ ਸਾਨੂੰ ਬੜਾ ਮਜ਼ਾ ਆਇਆ, ਬਹੁਤ ਵਧੀਆ ਲੱਗਿਆ।
ਹੂੰ
ਔਰ ਅਸੀਂ ਅਗਲੇ ਹਰ ਸਾਲ ਇਹੀ ਮਨਾਉਂਦੇ ਰਵਾਂਗੇ ਇੱਦਾਂ ਹੀ।
ਅੱਛਾ, ਤੁਸੀਂ ਅੱਜ ਜਿਹੜਾ ਪ੍ਰੋਗਰਾਮ ਕਰਿਆ ਵਾ ਤਾਂ ਉਹਦੇ ਵਿੱਚ ਕਿਹੜੇ ਕਿਹੜਾ ਪ੍ਰੋਗਰਾਮ ਕੀਤਾ ਗਿਆ ਤੁਹਾਡੇ ਵੱਲੋਂ, ਕਿਹੜੀ ਕਿਹੜੀ
ਭੰਗੜਾ, ਚਰਖਾ।
ਭੰਗੜਾ।
ਭੰਗੜਾ? ਭੰਗੜਾ ਤਾਂ ਉਰੇ ਹੈ ਉਹ ਨਹੀਂ ਤਾਂ।
ਨਹੀਂ ਜੀ, ਗਿੱਧਾ ਕਰਿਆ ਜੀ,
ਨਹੀਂ ਜੀ, ਭੰਗੜਾ ਨਹੀਂ, ਗਿੱਧਾ ਗਿੱਧਾ
ਗਿੱਧਾ ਗਿੱਧਾ ਗਿੱਧਾ।
ਗਿੱਧਾ ਕਰਿਆ।
ਗਿੱਧਾ ਜੀ, ਜਿਵੇਂ ਚਰਖਾ ਕੱਤਣੇ ਦੇ ਜੀ, ਆਹ ਬਾਕੀ ਜਾਗੋ ਵਗੈਰਾ, ਜਿਵੇਂ ਇੱਕਣਾ ਦੀਆਂ ਪ੍ਰੋਗਰਾਮ ਕੀਤੇ ਗਏ ਸੀ।
ਇੱਧਰ ਰੱਖ ਵੀ ਰੱਖਣਾ। ਹੂੰ।
ਹਾਂਜੀ, ਜਿੰਨਾ ਕੁ ਪਤਾ ਸੀ ਸਾਨੂੰ ਉਹਨਾਂ ਕੁ ਕੀਤਾ ਗਿਆ ਜੀ।
ਜਿੰਨਾ ਕੁ ਸਾਨੂੰ ਪਤਾ ਤੇ ਜੀ, ਉਨਾ ਕੁ ਸਾਨੂੰ ਪਤਾ ਜੀ। ਹਾਂਜੀ, ਜਿੰਨਾ ਕੁ ਸਾਨੂੰ ਪ੍ਰੋਗਰਾਮ ਦਾ ਪਤਾ ਸੀ ਵੀ ਇੰਨਾ ਕੁ ਕਰਨਾ ਜੀ, ਉਨਾ ਕੁ ਕਰ।
ਅੱਛਾ, ਅੱਗੇ ਨੂੰ ਹੋਰ ਵੀ। ਅੱਛਾ, ਤੁਸੀਂ ਤੁਸੀਂ ਪਿੰਡ ਦੇ ਪਿੰਡ ਦੇ ਸਰਪੰਚ ਹੈ, ਕੋਈ ਹੋਰ ਨੌਜਵਾਨਾਂ ਵਾਸਤੇ, ਕੁਛ ਕੁੜੀਆਂ ਵਾਸਤੇ ਇੱਦਾਂ ਦੇ ਪ੍ਰੋਗਰਾਮ ਕੀਤੇ ਜਾ ਰਹੇ ਆ?
ਇੰਨੇ ਅੱਗੇ ਨੂੰ ਬਹੁਤ ਚੜ੍ਹ ਕੇ ਕਰੂੰਗੇ ਜੀ, ਅੱਗੇ ਨੂੰ ਵੀ
ਕੋਈ ਸੈਂਟਰ ਵਗੈਰਾ ਇੱਦਾਂ ਦੀ ਸੁਵਿਧਾਵਾਂ ਜਿਹਦੇ ਨਾਲ ਕੁੜੀਆਂ ਨੂੰ ਕੁਛ ਸਿੱਖਣੇ ਨੂੰ ਮਿਲੇ? ਇੱਧਰ ਦਿਖਾ ਯਾਰ।
ਕਰਾਉਣਾ ਚਾਹੁੰਦੇ ਜੀ।
ਹਾਂਜੀ, ਕਰਾਉਣਾ ਚਾਹੁੰਦੇ ਹਾਂ ਜੀ ਅਸੀਂ, ਗਾਂ ਨੂੰ ਕਰਾਉਣਾ ਚਾਹੁੰਦੇ ਹਾਂ ਜੀ।
ਹੂੰ। ਕੁਛ ਕੀਤਾ ਜਾ ਰਿਹਾ ਪ੍ਰੋ ਇੱਦਾਂ ਦੇ ਕੰਮ?
ਹਾਲੇ ਤਾਂ ਕੁਛ ਨਹੀਂ ਕੀਤਾ ਹੈਗਾ ਜੀ ਫਿਲਹਾਲ, ਜੇ
ਨਹੀਂ ਜੀ, ਹਾਲ ਤਾਂ ਕੋਈ ਨਹੀਂ।
ਕੋਈ ਇੱਦਾਂ ਦੇ ਮਤੇ ਪਾਏ ਤੁਸੀਂ ਇਹ ਹੈ ਵੀ ਜਿਹਦੇ ਨਾਲ ਪਿੰਡ ਦੀ ਤੀਵੀਆਂ ਦਾ, ਕੁੜੀਆਂ ਦਾ ਭਲਾ ਹੋ ਸਕੇ?
ਜਿਵੇਂ ਨਹੀਂ ਜੀ, ਹਾਲੇ ਕੋਈ ਕੁਛ ਨਹੀਂ ਪਾਇਆ ਹੈਗਾ ਜੀ ਅਸੀਂ।
ਵਿਚਾਰ ਹੈਗੇ ਆ?
ਵਿਚਾਰ ਹੈਗੇ ਹਾਂਜੀ ਸਾਡੇ। ਹਾਂਜੀ, ਜੇ ਸਾਡੇ ਮਤਲਬ ਵੀ ਸਰਕਾਰ ਤੁਹਾਨੂੰ ਸਾਨੂੰ ਥੋੜ੍ਹੀ ਬਹੁਤੀ ਗ੍ਰਾਂਟ ਵਗੈਰਾ ਫਾਲਤੂ ਦਊਗੀ ਜੀ, ਅਸੀਂ ਅਸੀਂ ਜ਼ਰੂਰ ਕਰਾਂਗੇ ਕੁਛ, ਜਿੰਨਾ ਵੀ ਸਾਡਾ ਪਿੰਡ ਤੇ ਵੀ ਹੋ ਸਕੂਗਾ ਉਹਨਾਂ ਅਸੀਂ ਪਿੰਡ ਵਾਲੇ ਵੀ ਕਰਾਂਗੇ ਜੀ।
ਅੱਛਾ, ਹੁਣ ਪਿੰਡ ਦੇ ਵਿੱਚ ਕਿ- ਅੱਛਾ, ਪਿੰਡ ਦੇ ਵਿੱਚ ਤੁਸੀਂ ਸਰਪੰਚ ਬਣੇ, ਇੱਕ ਸਾਲ ਦੇ ਕਰੀਬ ਹੋਣੇ ਵਾਲਾ ਹੋ ਗਿਆ, ਕਿਹੜੇ ਕਿਹੜੇ ਕੰਮ ਹੈ ਜਿਹੜੇ ਤੁਸੀਂ ਸ਼ੁਰੂ ਕਰੇ ਹੈ?
ਅਸੀਂ ਜੀ ਸ਼ਮਸ਼ਾਨ ਘਾਟ ਦਾ ਕੰਮ ਚੱਲ ਰਿਹਾ ਜੀ, ਇੱਕ ਸਾਡਾ ਟੋਬੇ ਦੀ ਸਫਾਈ ਦਾ ਵੀ ਕੰਮ ਕਰਵਾਇਆ ਜੀ ਅਸੀਂ। ਬਾਕੀ ਜੀ ਹੋਰ ਕੰਮ ਚੱਲ ਰਹੇ ਨੇ ਥੋੜ੍ਹੇ ਬਹੁਤ ਸਾਡੇ ਪਿੰਡ ਦੇ ਜੀ, ਜੋ ਅਧੂਰੇ ਪਏ ਨੇ ਜੀ, ਉਹ ਕਰ ਰਹੇ ਹਾਂ ਜੀ ਅਸੀਂ।
ਹੂੰ ਹੂੰ। ਅੱਛਾ, ਕਿਹੜੇ ਕਿਹੜੇ ਹੋਰ ਕੰਮ ਜਿਹੜੇ ਤੁਸੀਂ ਮਤਾ ਪਾਇਆ, ਜਿਹੜੇ ਵੀ ਇਹ ਕੰਮ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੇ?
ਹਾਂਜੀ, ਅਸੀਂ ਜੀ ਥਾਨਾ ਵਗੈਰਾ ਦਾ, ਜਿਵੇਂ ਸਾਡੇ ਜਿਹੜੇ ਥਾਨ ਨੇ ਜੀ, ਉਹ ਵੀ ਪੱਕੇ ਕਰਾਉਣ ਵਾਸਤੇ ਕਿਹਾ ਜੀ। ਸਾਡੇ ਥਾਨਾਂ ਪਰ ਬਹੁਤ ਜ਼ਿਆਦਾ ਗੰਦ ਪਿਆ ਹੋਇਆ ਜੀ, ਮਾਤਾ ਰਾਣੀ ਨੂੰ ਸਾਫ਼ ਸੁਥਰਾ ਨਹੀਂ ਹੈਗਾ ਜੀ।
ਸਾਫ ਸਫਾਈਆ ਕਰਨਾ ਹੈ।
ਹਾਂਜੀ, ਉੱਥੇ ਸਾਫ਼ ਸਫਾਈਆ ਕਰਕੇ ਅਸੀਂ ਟਾਇਲ ਵਗੈਰਾ ਲਗਾ ਕੇ ਸਾਫ਼ ਸਫਾਈਆ ਕਰਨਾ ਚਾਹੁੰਦੇ ਹਾਂ। ਹਾਂਜੀ, ਉੱਥੇ ਦਾ।
ਠੀਕ ਹੈ।
ਹਾਂਜੀ।
ਸੋ ਪਿੰਡ ਦੇ ਸਰਪੰਚ ਰਣਜਿੰਦਰ ਕੌਰ ਜੀ, ਸੋ ਅੱਜ ਰਸੂਲਪੁਰ ਦੇ ਵਿੱਚ ਜਿਹੜਾ ਪ੍ਰੋਗਰਾਮ ਇਹਨਾਂ ਦੇ ਵੱਲੋਂ ਔਰ ਢੋਡੇ ਮਾਜਰੇ ਰਸੂਲਪੁਰ ਦੋਨਾਂ ਪਿੰਡਾਂ ਦੇ ਵੱਲੋਂ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ, ਸੋ ਬਹੁਤ ਵਧੀਆ ਪ੍ਰੋਗਰਾਮ, ਬਜ਼ੁਰਗਾਂ ਦੇ ਨਾਲ ਵੀ ਗੱਲਬਾਤ ਹੋਈ ਹੈ। ਸੋ ਹੁਣ ਤੁਹਾਨੂੰ ਘੋੜੀਆਂ ਸੁਣਾਉਂਦੇ ਆ ਜੀ, ਪੁਰਾਣੇ ਸਮੇਂ ਦੇ ਵਿੱਚ ਘੋੜੀਆਂ ਗਾਉਂਦੇ ਹੁੰਦੇ ਸੀ। ਸੋ ਆਜੋ। ਲੈ।
ਨੀਲੀ ਵੇ ਘੋੜੀ ਹਰੇ ਹਰੇ ਬਾਗਾਂ ਨੂੰ ਜਾਵੇ, ਵੀਰਾ ਤੇਰਾ ਕਾਣ ਰਸਿਆ ਘੋੜੀ ਮੋੜ ਲਿਆਵੇ। ਵੀਰਾ ਤੇਰਾ ਕਾਣ ਰਸਿਆ ਘੋੜੀ ਮੋੜ ਲਿਆਵੇ। ਵੀਰਾ ਤੇਰਾ ਬਾਬ ਰਸਿਆ ਘੋੜੀ ਮੋੜ ਲਿਆਵੇ। ਵੀਰਾ ਤੇਰਾ ਬਾਬਲ ਰਸਿਆ ਘੋੜੀ ਮੋੜ ਲਿਆਵੇ। ਵੀਰਾ ਤੇਰੀ ਨੀਲੀ ਵੇ ਘੋੜੀ ਹਰੇ ਹਰੇ ਬਾਗਾਂ ਨੂੰ ਜਾਵੇ। ਵੀਰਾ ਤੇਰੀ ਨੀਲੀ ਵੇ ਘੋੜੀ ਹਰੇ ਹਰੇ ਬਾਗਾਂ ਨੂੰ ਜਾਵੇ। ਵੀਰਾ ਤੇਰਾ ਮਾਮਾ ਜੇ ਰਸਿਆ ਘੋੜੀ ਮੋੜ ਲਿਆਵੇ। ਵੀਰਾ ਤੇਰਾ ਮਾਮਾ ਜੇ ਰਸਿਆ ਘੋੜੀ ਮੋੜ ਲਿਆਵੇ।
ਜੀ ਆਪਣਾ ਥੋੜਾ ਕੋਲ ਰੱਖੋ।
ਹਾਂਜੀ ਹਾਂਜੀ, ਮੇਰਾ ਨਾਮ ਮਨਦੀਪ ਕੌਰ ਹੈ।
ਮਨਦੀਪ ਕੌਰ।
ਹਾਂਜੀ।
ਅੱਛਾ, ਕਿੱਥੋਂ ਤੁਸੀਂ?
ਇੱਥੇ ਮੈਂ ਪਿੰਡ ਦੀ ਨੂੰਹ ਹੈ ਜੀ, ਇੱਥੇ ਪਿੰਡ ਦੀ ਨੂੰਹ ਹੈ ਮੈਂ, ਰਸੂਲਪੁਰ। ਹਾਂਜੀ।
ਪਿੱਛੋਂ ਕਿਹੜਾ ਪਿੰਡ ਹੈ ਜੀ?
ਪੜੌਲ ਹੈ ਜੀ।
ਅੱਛਾ, ਪੜੋਲ ਤੋਂ ਹੈ।
ਹਾਂਜੀ।
ਠੀਕ ਹੈ। ਅੱਜ ਦੇ ਪ੍ਰੋਗਰਾਮ ਬਾਰੇ ਦੱਸੋ, ਕਿੱਦਾਂ ਦਾ ਪ੍ਰੋਗਰਾਮ ਲੱਗਿਆ?
ਪ੍ਰੋਗਰਾਮ ਬਹੁਤ ਵਧੀਆ ਹੋਇਆ, ਜਿਵੇਂ ਚਾਰ ਦਿਨ ਪਹਿਲਾਂ ਡਿਸਾਈਡ ਹੋਇਆ ਸੀਗਾ, ਲੱਗਦਾ ਨਹੀਂ ਸੀਗਾ ਵੀ ਇੰਨਾ ਵਧੀਆ ਹੋ ਜਾਏਗਾ, ਪਰ ਉਸ ਹਿਸਾਬ ਨਾਲ ਬਹੁਤ ਜ਼ਿਆਦਾ ਵਧੀਆ ਹੋ ਗਿਆ ਇਹ ਪ੍ਰੋਗਰਾਮ।
ਅੱਛਾ, ਪਹਿਲਾਂ ਵੇਖਿਆ ਇੱਦਾਂ ਦਾ ਪ੍ਰੋਗਰਾਮ?
ਨਹੀਂ, ਪਹਿਲਾਂ ਤਾਂ ਨਹੀਂ ਵੇਖਿਆ, ਇੱਥੇ ਵੀ ਪਹਿਲੀ ਵਾਰੀ ਹੋਇਆ ਏ, ਤਾਂ ਮਤਲਬ ਕਿ ਸੋਚ ਤੋਂ ਵੀ ਪਰੇ ਸੀਗਾ। ਬਹੁਤ ਵਧੀਆ ਹੋ ਗਿਆ, ਅਰੇਂਜਮੈਂਟ ਵੀ ਬਹੁਤ ਵਧੀਆ ਹੋਇਆ ਅਤੇ ਬਾਕੀ ਵੀ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ ਹੈ।
ਅੱਛਾ, ਸਕੂਲ ਟਾਈਮ ਕਿਸ ਇੱਦਾਂ ਦੇ ਪ੍ਰੋਗਰਾਮ ਉਲੀਕੇ ਹੋਵੇ ਜਾਂ ਕਿਸੇ
ਸਕੂਲ ਟਾਈਮ ਹਾਂਜੀ ਹੁੰਦੇ ਸੀਗੇ ਸਕੂਲ ਟਾਈਮ, ਬਟ ਉਸ ਟਾਈਮ ਇੰਨੀ ਸੋਝੀ ਨਹੀਂ ਸੀਗੀ, ਜਦੋਂ ਏਟਥ ਕਲਾਸ ਸੈਵਨਥ ਕਲਾਸ ਵਿੱਚ ਹੁੰਦੇ ਸੀਗੇ, ਦੇਖਦੇ ਸੀਗੇ, ਪਰ ਅੱਜ ਅੱਜ ਅਸੀਂ ਖੁਦ ਕਰ ਰਹੇ ਹਾਂ ਤਾਂ ਬਹੁਤ ਵਧੀਆ ਲੱਗ ਰਿਹਾ।
ਅੱਛਾ, ਜਿਹੜਾ ਤੁਸੀਂ ਮੱਥੇ ਤੇ ਲਾਇਆ, ਕੀ ਕਹਿੰਦੇ ਇਹਨੂੰ?
ਇਹਨੂੰ ਟਿੱਕਾ ਕਹਿੰਦੇ ਆ ਜੀ। ਹਾਂਜੀ।
ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਕਿਹੜੀ ਚੀਜ਼ ਵਧੀਆ ਲੱਗਦੀ ਹੈ?
ਪੰਜਾਬ ਦੇ ਵਿੱਚ ਗਿੱਧਾ, ਭੰਗੜਾ, ਬੋਲੀਆਂ, ਇਹ ਪੰਜਾਬੀ ਕਲਚਰ, ਹਾਂਜੀ, ਸਾਰਾ ਸੱਭਿਆਚਾਰ ਸਾਰਾ ਕੁਛ ਵਧੀਆ ਲੱਗਦਾ ਹੈ।
ਪੰਜਾਬੀ ਕਲਚਰ ਸਾਰਾ ਵਧੀਆ, ਗਾਣੇ ਵਧੀਆ ਲੱਗਦੇ?
ਸਾਰਾ ਕੁਛ ਵਧੀਆ ਲੱਗਦਾ ਜਿਹੜਾ ਪੰਜਾਬੀ ਆਉਂਦਾ ਨਹੀਂ ਜੀ, ਸੁਣਦੇ ਜ਼ਰੂਰ ਹੈ।
ਆਉਂਦਾ ਕੋਈ ਗਾਣਾ ਪੰਜਾਬੀ?
ਹਾਂਜੀ।
ਚਲੋ ਕੋਈ ਗੱਲ ਨਹੀਂ। ਹਾਂਜੀ, ਕੀ ਨਾਮ ਹੈ ਆਪਣਾ?
ਸਰ, ਮੇਰਾ ਨਾਮ ਚਰਨਜੀਤ ਕੌਰ।
ਹੂੰ ਅੱਛਾ, ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਇੱਥੇ ਆ ਕੇ।
ਹੂੰ ਅੱਛਾ, ਪਹਿਲਾਂ ਕਦੇ ਇੱਦਾਂ ਦਾ ਪ੍ਰੋਗਰਾਮ ਵੇਖਿਆ?
ਹਾਂਜੀ। ਨਹੀਂ, ਫਿਲਹਾਲ ਫਸਟ ਟਾਈਮ ਹੀ ਸਾਡੇ ਮਤਲਬ ਐਵੇਂ ਹੋਇਆ ਹੈਗਾ ਇਹ ਇੱਥੇ, ਬਟ ਹੁਣ ਨੈਕਸਟ ਟਾਈਮ ਦੇਖਾਂਗੇ ਕਿ ਬਹੁਤ ਵਧੀਆ ਕਰੂੰਗੇ।
ਹੂੰ ਹੂੰ ਹੂੰ
ਬਹੁਤ ਵਧੀਆ ਡਿਸੀਜਨ ਲਿਆ ਇਹਨਾਂ ਨੇ ਇਸ ਵਾਰ।
ਹੂੰ
ਹਾਂਜੀ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਮਤਲਬ।
ਹੂੰ ਤੁਸੀਂ ਇੱਥੋਂ ਕੀ ਲੱਗਦੇ ਇੱਥੋਂ ਦੇ?
ਹਾਂਜੀ। ਮੈਂ ਇੱਥੇ ਦੀ ਨੂੰਹ ਹਾਂ ਜੀ।
ਅੱਛਾ, ਨੂੰਹ ਹੈ।
ਹਾਂਜੀ।
ਤੁਹਾਡੇ ਜਿੱਥੇ ਤੁਹਾਡਾ ਪਿੰਡ ਹੈ, ਘਰ ਹੈ, ਉੱਥੇ ਇੱਦਾਂ ਦੇ ਪ੍ਰੋਗਰਾਮ ਹੁੰਦੇ ਆ?
ਹਾਂਜੀ, ਉੱਥੇ ਪ੍ਰੋਗਰਾਮ ਹੁੰਦੇ ਆ ਜੀ ਇੱਦਾਂ ਦੇ।
ਉੱਥੇ ਵਧੀਆ ਪ੍ਰੋਗਰਾਮ ਹੋ
ਹਾਂਜੀ ਹਾਂਜੀ, ਉੱਥੇ ਹੁੰਦੇ ਆ ਜੀ।
ਅੱਗੇ ਤੋਂ।
ਵੇ ਮੈਂ ਚੀਰ ਆਈ ਖੁੰਬਾਂ, ਸੱਸੇ ਪੇਕੇ ਸੁਣਦੀ ਸਾਂ ਮੈਂ ਤੇਰੀਆਂ ਕਰਤੂਤਾਂ, ਪੇਕੇ ਸੁਣਦੀ ਸਾਂ ਸੱਸੇ ਤੇਰੀਆਂ ਕਰਤੂਤਾਂ, ਮੈਂ ਪੇਕੇ ਸੁਣਦੀ ਸਾਂ ਸੱਸੇ ਤੇਰੀਆਂ ਕਰਤੂਤਾਂ।
ਸੱਸ ਕਿਹੜੇ ਘੱਟ ਆ, ਫਿਰ ਜਵਾਬ ਤਾਂ ਦੇਣਾ ਹੀ ਆ। ਜਾਂ ਸੱਸ ਜਵਾਬ ਦਿੰਦੇ ਨੀ ਤੂੰ ਪੰਡਣਾ ਨੂੰ ਨੀ ਹੇਠ ਪੁਲਾਂ ਦੇ ਲੰਘਣਾ, ਨੂੰਹੇ ਨੀ ਤੀ ਲਾਈ ਸੀ, ਤੇਰੇ ਨਾਲੋਂ ਸੋਹਣੀ ਸੀ ਜਦ ਮੈਂ ਮਕਲਾਵੇ ਆਈ ਸੀ, ਤੇਰੇ ਨਾਲੋਂ ਸੋਹਣੀ ਸੀ ਜਦ ਮੈਂ ਮਕਲਾਵੇ ਆਈ ਸੀ, ਤੇਰੇ ਨਾਲੋਂ ਸੋਹਣੀ ਮੈਂ ਮਕਲਾਵੇ ਆਈ ਸੀ, ਤੇਰੇ ਨਾਲੋਂ ਸੋਹਣੀ ਸੀ ਜਦ ਮੈਂ ਮਕਲਾਵੇ ਆਈ।
ਸੱਸ
ਹਾਂਜੀ ਮੈਮ, ਤੁਸੀਂ ਹਰ ਸਾਲ ਵੱਡੇ ਪੱਧਰ ਤੇ ਜਿਹੜਾ ਇਹ ਪ੍ਰੋਗਰਾਮ ਮਨਾਉਂਦੇ ਆ, ਤੀਆਂ ਦਾ ਤਿਉਹਾਰ ਮਨਾਉਂਦੇ ਆ ਹਰ ਸਾਲ, ਇਸ ਵਾਰੀ ਵੀ ਜਿਹੜਾ ਤੁਸੀਂ ਇਹ ਤਿਉਹਾਰ ਮਨਾਇਆ ਏ ਤੇ ਕੀ ਕਹਿਣਾ ਚਾਹੋਗੇ?
ਮੇਰੇ ਵੱਲੋਂ ਸਾਰਿਆਂ ਨੂੰ ਤੀਆਂ ਦੇ ਤਿਉਹਾਰ ਦੀ ਬਹੁਤ-ਬਹੁਤ ਵਧਾਈ। ਅ, ਮੈਂ ਇਸੇ ਇਲਾਕੇ ਤੋਂ, ਨਿਊ ਚੰਡੀਗੜ੍ਹ ਤੋਂ ਬਿਲੋਂਗ ਕਰਦੀ ਹਾਂ, ਪਿੰਡਾਂ ਤੋਂ ਬੇਸਿਕਲੀ ਬਿਲੋਂਗ ਕਰਦੀ ਹਾਂ। ਤੇ ਜਦੋਂ ਅਸੀਂ ਛੋਟੇ ਹੁੰਦੇ ਸੀ, ਉਦੋਂ ਪਿੰਡਾਂ ਦੇ ਵਿੱਚ ਤੀਆਂ ਬਹੁਤ ਹੀ ਅੱਛੇ ਪੱਧਰ ਤੇ ਮਨਾਉਂਦੇ ਸੀ, ਜਿਹਦੇ ਵਿੱਚ ਕਿ ਪਿੰਡਾਂ ਦੀਆਂ ਕੁੜੀਆਂ ਨੂੰ ਇਕੱਠਾ ਕੀਤਾ ਜਾਂਦਾ ਸੀ, ਉਹਨਾਂ ਨੂੰ ਸੰਧਾਰਾ ਦਿੱਤਾ ਜਾਂਦਾ ਸੀ। ਇਹ ਇੱਕ ਇਸ ਤਰ੍ਹਾਂ ਦਾ ਰਿਵਾਜ ਸੀ ਜਿਹਦੇ ਨਾਲ ਕਿ ਕੁੜੀਆਂ ਨੂੰ ਲੱਗਦਾ ਸੀ ਕਿ ਪੇਕਾ ਘਰ ਅੱਜ ਵੀ ਉਹਨਾਂ ਦਾ ਆਪਣਾ ਹੈ। ਪਰ ਜਿਵੇਂ ਜਿਵੇਂ ਅ, ਤਰੱਕੀ ਹੋ ਰਹੀ ਹੈ, ਨਿਊ ਚੰਡੀਗੜ੍ਹ 'ਚ ਵੀ ਬਹੁਤ ਤਰੱਕੀ ਹੋ ਰਹੀ ਹੈ, ਉਸ ਹਿਸਾਬ ਨਾਲ ਨਾ ਤਾਂ ਕੁੜੀਆਂ ਕੋਲ ਟਾਈਮ ਹੈ ਔਰ ਨਾ ਹੀ ਸ਼ਾਇਦ ਪੇਕਿਆਂ ਕੋਲ ਉਨਾ ਟਾਈਮ ਤੇ ਅਟੈਂਸ਼ਨ ਰਹੀ ਜਿਹੜੀ ਕੁੜੀਆਂ ਡਿਜ਼ਰਵ ਕਰਦੀਆਂ ਹੈ। ਤੇ ਦਸ਼ਮੇਸ਼ ਆਈ ਸੈਂਟਰ ਵੱਲੋਂ ਇੱਕ ਇਹ ਕੋਸ਼ਿਸ਼ ਹੈ ਕਿ ਅਸੀਂ, ਚਾਹੇ ਸਾਡਾ ਸਟਾਫ ਹੈ, ਪਰ ਸਾਡੇ ਲਈ ਉਹ ਕੁੜੀਆਂ ਹੈ, ਅਸੀਂ ਉਹਨਾਂ ਨੂੰ ਉਹ ਇੰਪੋਰਟੈਂਸ, ਉਹ ਚੀਜ਼ ਦੇ ਸਕੀਏ ਜੋ ਸ਼ਾਇਦ ਤਰੱਕੀ ਦੇ ਰਾਹ 'ਤੇ ਕਿਤੇ ਨਾ ਕਿਤੇ ਸਾਡੇ ਤੋਂ ਵਿਸਰਦੀ ਜਾ ਰਹੀ ਹੈ। ਤਾਂ ਦਸ਼ਮੇਸ਼ ਆਈ ਸੈਂਟਰ ਇਹਨਾਂ ਚੀਜ਼ਾਂ ਨੂੰ ਹਮੇਸ਼ਾ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰਦਾ ਹੈ। ਤੇ ਮੇਰੇ ਵੱਲੋਂ ਸਾਰਾ ਸਟਾਫ, ਜਿਹੜਾ ਕਿ ਸਾਡੇ ਲਈ ਸਾਡੀਆਂ ਧੀਆਂ ਵਰਗੀਆਂ ਨੇ, ਉਹਨਾਂ ਨੂੰ ਬਹੁਤ-ਬਹੁਤ ਤੀਆਂ ਦੀਆਂ ਮੁਬਾਰਕਾਂ। ਸਭ ਨੇ ਮਹਿੰਦੀ ਲਵਾਈ, ਚੂੜੀਆਂ ਦਿੱਤੀਆਂ ਗਈਆਂ, ਸੰਧਾਰਾ ਦਿੱਤਾ ਗਿਆ ਤੇ ਇਹ ਸਭ ਦੇਖ ਕੇ ਮੈਂ ਸੱਚ ਕਹਾਂ ਤਾਂ ਮੈਨੂੰ ਆਪਣੇ ਬਚਪਨ ਦੀਆਂ ਤੀਆਂ ਯਾਦ ਆ ਰਹੀਆਂ, ਜਿਹੜੀਆਂ ਕਿ ਹੁਣ ਮੈਂ ਬਹੁਤ ਮਿਸ ਕਰਦੀ ਸੀ, ਪਰ ਹੁਣ ਇਹ ਮਾਹੌਲ ਦੇਖ ਕੇ ਉਨਾ ਮਿਸ ਨਹੀਂ ਕਰਦੀ ਤੇ ਮੈਨੂੰ ਬਹੁਤ ਅੱਛਾ ਲੱਗ ਰਿਹਾ।
ਜਿਹੜੇ।